Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਬਚਿੱਤਰਾ ਸਿਲਕ ਦੇ ਉੱਤੇ ਸੂਟ ਹੈ, ਜਿਹੜਾ ਮਾਰਕੀਟ ਦੇ ਵਿੱਚ ਆਮ ਇਹ 1200-1300 ਦਾ ਸੂਟ ਵਿਕ ਰਿਹਾ ਹੈਗਾ। ਸਾਡੇ ਕੋਲੇ ਵੀ ਸੇਲ ਦੇ ਉੱਤੇ ਪਹਿਲਾਂ ਇਹ 850 ਦਾ ਸੀਗਾ, 900 ਦਾ ਸੀਗਾ, ਹੁਣ 800 ਰੁਪਏ 'ਚ ਕਰਤਾ ਜੀ ਇਹ। 800 ਰੁਪਏ ਦੇ ਵਿੱਚ ਬਚਿੱਤਰਾ ਸਿਲਕ ਦਾ ਸੂਟ, ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਫੈਂਸੀ ਵੈਰਾਈਟੀ ਪਹੁੰਚ ਚੁੱਕੀ ਹੈ ਇਹਦੇ ਵਿੱਚ ਜੀ। ਵਿਆਹ ਸ਼ਾਦੀਆਂ ਲਈ ਵੈਰਾਈਟੀ ਹੈ ਜੀ, ਫੈਂਸੀ ਵੈਰਾਈਟੀ ਪਹੁੰਚ ਚੁੱਕੀ ਹੈ ਜੀ 800 ਰੁਪਏ ਦੇ ਵਿੱਚ ਜੀ। ਬਚਿੱਤਰਾ ਸਿਲਕ ਦੇ ਉੱਤੇ ਬਹੁਤ ਹੀ ਰੰਗ ਤੇ ਡਿਜ਼ਾਈਨ ਆ ਗਈ ਇਹਦੇ ਵਿੱਚ। ਆਹ ਦੇਖੋ ਜੀ ਕਢਾਈ, ਹੈਵੀ ਕਢਾਈ ਦਾ ਕੰਮ ਹੈ ਬਿਲਕੁਲ। ਫੈਂਸੀ ਦੁਪੱਟਾ ਬਣਿਆ ਹੋਇਆ ਨਾਲ ਜੀ। ਆ ਦੇਖੋ ਸਾਰਾ 800 ਜੀ ਕਰਤਾ ਜੀ ਇਹ। ਬਚਿੱਤਰਾ ਸਿਲਕ ਫੈਂਸੀ ਦੁਪੱਟੇ ਦੇ ਨਾਲ 800 ਰੁਪਏ ਦੇ ਵਿੱਚ ਕਰਤਾ ਜੀ। ਕਲਰ ਐਕਸਟਰਾ ਕਲਰ ਹੈ ਜੀ ਇਹਦੇ ਵਿੱਚ, ਬਹੁਤ ਸੋਹਣੇ ਕਲਰਾਂ ਦੇ ਵਿੱਚ ਮਾਲ ਹੈਗਾ ਸਾਰਾ। ਆ ਦੇਖੋ ਜੀ, ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ। ਆਮ ਮਾਰਕੀਟ ਦੇ ਵਿੱਚ ਇਹ 1200-1300 ਤੋਂ ਘੱਟ ਨਹੀਂ ਵਿਕ ਰਿਹਾ ਸੂਟ ਜੀ। ਸਾਡਾ ਰੇਟ ਹੈ ਸਿਰਫ 800 ਰੁਪਿਆ। ਦੁਪੱਟਾ ਦੇਖੋ ਨਾਲ ਭਾਰੀ ਇਹਦੇ ਵਧੀਆ ਲੱਗਿਆ ਹੋਇਆ ਨਾਲ। 800 ਰੁਪਏ ਦੇ ਵਿੱਚ ਭਰਾਵਾਂ ਦੀ ਹੱਟੀ ਦੇ ਉੱਤੇ ਜੀ, ਸੇਲ ਮੇਲੇ ਦੇ ਉੱਤੇ, ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਰੰਗ ਤਾਂ ਬਹੁਤ ਹੀ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਸਪੈਸ਼ਲ ਬਚਿੱਤਰਾ ਸਿਲਕ ਦਾ ਬਹੁਤ ਹੀ ਕਲਰਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਵਿਆਹ ਸ਼ਾਦੀਆਂ ਦਾ ਸਪੈਸ਼ਲ ਸੀਜ਼ਨ ਕਰਕੇ ਬਹੁਤ ਹੀ ਰੰਗ ਡਿਜ਼ਾਈਨ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਆ ਦੇਖੋ ਕਢਾਈ ਦੇਖੋ ਜੀ, ਤਾਹਾਂ ਦਾ ਕਢਾਈ ਦਾ ਕੰਮ ਹੈ ਪੂਰਾ ਹੈਵੀ ਕੁਆਲਿਟੀ ਦੇ ਉੱਤੇ। ਰੇਟ ਸਿਰਫ 800 ਰੁਪਈਆ। 800 ਰੁਪਈਏ ਦੇ ਵਿੱਚ ਦੁਪੱਟਾ ਵੀ ਪੂਰਾ ਹੈਵੀ ਬਣਿਆ ਹੋਇਆ ਨਾਲ, ਵਧੀਆ ਫੈਂਸੀ ਬਣਿਆ ਹੋਇਆ ਹੈਗਾ ਕੱਟ ਵਰਕ ਵਾਲਾ। ਬਚਿੱਤਰਾ ਸਿਲਕ ਦੇ ਦੁਪੱਟਾ ਨਾਲ ਬਚਿੱਤਰਾ ਦਾ ਸੂਟ ਹੈਗਾ ਜੀ ਸਾਰਾ ਇਹ। ਰੇਟ 800 ਰੁਪਏ ਦੇ ਵਿੱਚ ਹੀ ਹੈ ਜੀ। ਭਰਾਵਾਂ ਦੀ ਹੱਟੀ ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ। ਦੇਖੋ ਕਿੰਨਾ ਸੋਹਣੇ ਡਿਜ਼ਾਈਨ ਤੇ ਸੋਹਣੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਇਹਦੇ ਵਿੱਚ। ਆਹ ਦੇਖੋ ਕੰਟਰਾਸਟ ਦੁਪੱਟੇ ਨਾਲ ਇਹਦੇ ਵਿੱਚ, ਇਹ ਬਹੁਤ ਕਲਰਾਂ 'ਚ ਮਾਲ ਆਇਆ ਸੀਗਾ ਜੀ ਕੰਟਰਾਸਟ ਦੁਪੱਟੇ ਨਾਲ। ਆਹ ਦੇਖੋ ਆਹ ਦੁਪੱਟਾ ਜੀ ਇਹਦੇ ਨਾਲ, ਕੰਟਰਾਸਟ ਦੁਪੱਟੇ ਦੇ ਨਾਲ ਵੀ ਹੈ। ਆਹ ਦੁਪੱਟਾ ਜੀ ਇਹਦੇ ਨਾਲ ਸਾਰਾ। ਭਰਾਵਾਂ ਦੀ ਹੱਟੀ ਦੇ ਉੱਤੇ ਜੀ ਬਹੁਤ ਹੀ ਵੈਰਾਈਟੀ ਪਹੁੰਚ ਚੁੱਕੀ ਹੈ ਜੀ ਬਚਿੱਤਰਾ ਸਿਲਕ ਦੇ ਵਿੱਚ। ਆ ਦੇਖੋ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਵਿਚਿੱਤਰਾ ਸਿਲਕ ਦੇ ਵਿੱਚ ਬਹੁਤ ਹੀ ਰੰਗ ਤੇ ਡਿਜ਼ਾਈਨ, ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਬਹੁਤ ਹੀ ਰੰਗ ਡਿਜ਼ਾਈਨਾਂ ਦੇ ਵਿੱਚ ਵਿਚਿੱਤਰਾ ਸਿਲਕ ਦੇ ਵਿੱਚ ਵੈਰਾਈਟੀ ਪਹੁੰਚ ਚੁੱਕੀ ਹੈਗੀ। ਆਹ ਦੇਖੋ ਜੀ, ਕਲਰਿੰਗ ਐਕਸਟਰਾ ਕਲਰਿੰਗ ਹੈਗੀ ਜੀ। ਕਿੰਨੇ ਸੋਹਣੇ ਕਲਰਾਂ ਦੇ ਵਿੱਚ, ਡਿਜ਼ਾਈਨਾਂ ਦੇ ਵਿੱਚ ਮਾਲ, ਜਿਵੇਂ ਆਪਾਂ ਕਹਿੰਦੇ ਡਸਟੀ ਸ਼ੇਡ, ਮੀਡੀਅਮ ਏਜ ਵਾਸਤੇ ਸਾਰੇ ਕਲਰਾਂ ਦੇ ਮਾਲ ਪਹੁੰਚ ਚੁੱਕਿਆ ਜੀ Bhraava Di Hatti ਦੇ ਉੱਤੇ ਜੀ। 800 ਰੁਪਏ ਵਿੱਚ ਕਰਤਾ ਜੀ ਇਹਦਾ ਰੇਟ। 800 ਰੁਪਏ ਦੇ ਵਿੱਚ ਫੈਂਸੀ ਦੁਪੱਟੇ ਦੇ ਨਾਲ 10,000 ਰੁਪਏ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈ ਜੀ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।